ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਅੱਜ ਆਪਾਂ ਬੁੱਧੀ ਤੇ ਵਿਚਾਰ ਕਰਦੇ ਹਾਂ, ਜੋ ਕਿ ਸਾਨੂੰ ਮਨੁੱਖ ਨੂੰ ਬੁੱਧੀ ਪ੍ਰਮਾਤਮਾ ਨੇ ਬਖਸ਼ੀ ਹੈ। ਉਸ ਬੁੱਧੀ ਤੋਂ ਸਾਨੂੰ ਕੀ ਸੋਚ ਵਿਚਾਰ ਕਰਨਾ ਚਾਹੀਦਾ ਹੈ, ਅਸਲੀ ਗਿਆਨ ਉਸ ਬੁੱਧੀ ਤੋਂ ਕਿਵੇਂ ਪ੍ਰਾਪਤ ਕਰਨਾ ਹੈ, ਉਹ ਸਾਡੀ ਬੁੱਧੀ ਦਾ ਕੰਮ ਕੀ ਹੈ, ਕੀ ਸੋਚ ਵਿਚਾਰ ਰੱਖਣੀ ਹੈ, ਕੀ ਸਾਧ ਸੰਗਤ ਭੈੜੇ ਬੁਰੇ ਦਾ ਕਿਵੇਂ ਉਸ ਬੁੱਧੀ ਨੇ ਵਿਚਾਰ ਕਰਨੀ ਹੈ। ਔਰ ਸਾਧ ਸੰਗਤ ਧਿਆਨ ਦੇ ਨਾਲ ਸੁਣਨਾ ਕਰਨਾ ਜੀ, ਜਿਸ ਨਾਲ ਸਾਰੇ ਹੀ ਦੁਨੀਆ ਦੇ ਕੰਮ ਚੱਲ ਰਹੇ ਹਨ ਤੇ ਹਰ ਇੱਕ ਆਦਮੀ ਕੰਮ ਕਰਦਾ ਫਿਰਦਾ ਹੈ, ਇਸ ਦਾ ਨਾਮ ਹੈ ਸਾਧ ਸੰਗਤ ਬੁੱਧੀ। ਬਿਨਾਂ ਬੁੱਧੀ ਤੋਂ ਕੋਈ ਕੰਮ ਵੀ ਨਹੀਂ ਹੋ ਸਕਦਾ। ਜਿਸ ਆਦਮੀ ਦੀ ਬੁੱਧੀ ਭੈੜੀ ਹੈ, ਉਹ ਰਾਤ ਦਿਨੇ ਭੈੜੇ ਕੰਮ ਕਰਨ ਪਰ ਤਤਪਰ ਹੋਇਆ ਰਹਿੰਦਾ ਹੈ। ਜਿਸ ਆਦਮੀ ਦੀ ਸਾਧ ਸੰਗਤ ਬੁੱਧੀ ਭੈੜੀ ਹੈ, ਉਹ ਦਿਨ ਰਾਤ ਭੈੜੇ ਕੰਮਾਂ ਵੱਲ ਹੀ ਸੋਚੀ ਜਾ ਰਿਹਾ ਹੁੰਦਾ ਹੈ। ਭਲੇ ਬੁਰੇ ਦੀ ਕੋਈ ਉਸ ਨੂੰ ਵਿਚਾਰ ਨਹੀਂ ਰਹਿੰਦੀ। ਸਾਧ ਸੰਗਤ, ਜਿਹੜੇ ਮਨੁੱਖ ਦੀ ਬੁੱਧੀ ਭੈੜੀ ਹੈ, ਗੰਦੀ ਵਿਚਾਰ ਰੱਖਦੀ ਹੈ। ਜੈਸੇ ਸਾਧ ਸੰਗਤ ਗੁਰੂ ਮਹਾਰਾਜ ਆਪਣੀ ਬਾਣੀ ਦੇ ਵਿੱਚ ਦੱਸਣਾ ਕਰਦੇ ਨੇ, ਸਰ ਅਪਸਰ ਕੀ ਸਾਰ ਨਾ ਜਾਣੈ, ਫਿਰ ਫਿਰ ਕੀਚ ਬੁਢਾਹੀ ਜੀਉ। ਭਲੇ ਬੁਰੇ ਦੀ ਸਮਝ ਇੱਕ ਪਾਸੇ ਛੱਡ ਕੇ ਸਦਾ ਹੀ ਅਪਵਿੱਤਰ ਕੰਮਾਂ ਵਿੱਚ ਰੁੱਝਾ ਰਹਿੰਦਾ ਹੈ। ਇਸੇ ਤਰ੍ਹਾਂ ਸ੍ਰੇਸ਼ਟ ਬੁੱਧੀ ਦੀ ਪ੍ਰਾਪਤੀ ਤੋਂ ਬਿਨਾਂ ਆਪਣੀ ਆਯੂ ਨੂੰ ਬਤੀਤ ਕਰਕੇ ਅਧੋਗਤੀ ਨੂੰ ਪਾਉਂਦਾ ਹੈ। ਤੇ ਦੂਜੇ ਪਾਸੇ ਜਿਸ ਨੂੰ ਵਾਹਿਗੁਰੂ ਦੀ ਕਿਰਪਾ ਨਾਲ ਸ੍ਰੇਸ਼ਟ ਬੁੱਧੀ ਪ੍ਰਾਪਤ ਹੋਈ ਹੈ, ਉਹ ਪੁਰਸ਼ ਹਮੇਸ਼ਾ ਹੀ ਸਾਧ ਸੰਗਤ ਵਿੱਚ ਜਾਂਦਾ ਹੈ ਤੇ ਬੜੇ ਪ੍ਰੇਮ ਨਾਲ ਹਰੀ ਜਸ ਨੂੰ ਸਵਰਨ ਕਰਦਾ ਹੈ ਤੇ ਸੁਣ ਕੇ ਮਨ ਵਿੱਚ ਧਾਰਨ ਕਰਦਾ ਹੈ। ਭਾਵੇਂ ਇਸ ਮਤ ਬੁੱਧੀ ਦੇ ਬਣੇ ਹੋਏ ਅਨੇਕਾਂ ਹੀ ਕੰਮ ਦੁਨੀਆ ਵਿੱਚ ਪਵਿੱਤਰ ਹਨ।
ਜੈਸੇ ਕਿ ਤਾਰ ਵਾਇਰਲੈਸ, ਬਿਨਾਂ ਤਾਰ ਤੋਂ ਖਬਰ ਪਹੁੰਚਾਉਣ ਵਾਲਾ ਯੰਤਰ, ਰੇਲ ਦਾ ਇੰਜਣ, ਮੋਟਰ, ਹਵਾਈ ਜਹਾਜ਼ ਤੇ ਜ਼ਮੀਨ ਵਿੱਚੋਂ ਮਿੱਟੀ ਦਾ ਤੇਲ ਕੱਢਣ ਵਾਲੇ ਇੰਜਣ, ਇੱਕ ਬੂਟੇ ਤੋਂ ਰੇਸ਼ਮ ਪੈਦਾ ਕਰਨ ਦਾ ਤਰੀਕਾ, ਆਤਮ ਵਿੱਦਿਆ, ਪਦਾਰਥ ਵਿੱਦਿਆ, ਹੋਰ ਅਨੇਕਾਂ ਪ੍ਰਕਾਰ ਦੀਆਂ ਮਸ਼ੀਨਾਂ ਤੇ ਕੰਮ ਸਭ ਬੁੱਧੀ ਦੀਆਂ ਹੀ ਕਾਢਾਂ ਹਨ। ਤੇ ਹਰ ਇੱਕ ਚੀਜ਼ ਨੂੰ ਬੁੱਧੀ ਹੀ ਕਰ ਤੇ ਜਾਣ ਸਕਦੀ ਹੈ। ਪਰੰਤੂ ਜੋ ਬੁੱਧੀ ਆਤਮ ਵਿੱਦਿਆ ਹਰ ਨਾਮ ਨੂੰ ਜਪਦੀ ਹੈ, ਉਹ ਹੀ ਸਭ ਤੋਂ ਸ੍ਰੇਸ਼ਟ ਤੇ ਇਸੀ ਵਾਸਤੇ ਸ੍ਰੇਸ਼ਟ ਬੁੱਧੀ ਨੂੰ ਪ੍ਰਾਪਤ ਕਰਨ ਦੀ ਪ੍ਰਕਿਰਿਆ ਪ੍ਰਾਪਤ ਕਰਨ ਦੀ ਹਰ ਇੱਕ ਜੀਵ ਨੂੰ ਲੋੜ ਹੈ। ਤੇ ਇਸੀ ਵਾਸਤੇ ਸ੍ਰੇਸ਼ਟ ਬੁੱਧੀ ਦੀ ਪ੍ਰਾਪਤੀ ਕਰਨ ਲਈ ਗੁਰੂ ਜੀ ਨਿਰੰਕਾਰ ਦੇ ਚਰਨਾਂ ਵਿੱਚ ਬੇਨਤੀ ਕਰਨ ਦਾ ਤਰੀਕਾ ਇਉਂ ਦੱਸਦੇ ਹਨ। ਸਾ ਬੁੱਧ ਦੀਜੈ ਜਿਤ ਵਿਸਰਹਿ ਨਾਹੀ, ਸਾ ਮਤ ਦੀਜੈ ਜਿਤ ਤੁਧ ਧਿਆਈ। ਗੁਰੂ ਅੰਗਦ ਦੇਵ ਜੀ ਦੱਸਦੇ ਹਨ, ਸ੍ਰੇਸ਼ਟ ਬੁੱਧੀ ਦੀ ਪ੍ਰਾਪਤੀ ਸ੍ਰੇਸ਼ਟ ਪੁਰਸ਼ਾਂ ਜੋ ਕਿ ਇਸ ਆਤਮ ਵਿੱਦਿਆ ਦੇ ਗਿਆਤਾ ਹਨ ਦੀ ਸੰਗਤ ਕਰਨ ਕਰਕੇ ਹੁੰਦੀ ਹੈ। ਜੋ ਕਿ ਸਾਧ ਸੰਗਤ ਜੀ ਬੁੱਧੀ ਦੀ ਪ੍ਰਾਪਤੀ ਸ੍ਰੇਸ਼ਟ, ਜਿਹੜੀ ਸ੍ਰੇਸ਼ਟ ਪ੍ਰਾਪਤੀ ਹੈ ਬੁੱਧੀ ਨੂੰ ਸਾਧ ਸੰਗਤ, ਉਹ ਸੰਗਤ ਕਰਕੇ ਹੁੰਦੀ ਹੈ, ਸਿੱਧ ਪੁਰਸ਼ਾਂ ਦੀ ਸੰਗਤ। ਕਿਉਂਕਿ ਉੱਥੇ ਪਾਪ ਪੁੰਨ ਭਲੇ ਬੁਰੇ ਦੀ ਵਿਚਾਰ ਹੁੰਦੀ ਹੈ, ਕੂੜ ਦੀ ਰਾਸ ਘਟਦੀ ਹੈ ਤੇ ਸੱਚ ਦੀ ਹਿਰਦੇ ਵਿੱਚ ਪ੍ਰਾਪਤੀ ਹੁੰਦੀ ਹੈ। ਸਤੀ ਪਹਿਰੀ ਸਤ ਭਲਾ ਬਹੀਐ ਪੜਿਆ ਪਾਸ, ਉਥੈ ਪਾਪ ਪੁੰਨ ਵਿਚਾਰੀਐ ਕੂੜੈ ਘਟੈ ਰਾਸ। ਅਤੇ ਗੁਰੂ ਜੀ ਹੋਰ ਜਗ੍ਹਾ ਇਉਂ ਦੱਸਦੇ ਹਨ ਕਿ ਪੜ੍ਹ ਕੇ ਲੋਭ ਕਰਨਾ ਠੀਕ ਨਹੀਂ ਹੈ। ਜਿਸ ਦੇ ਵਿੱਚ ਇਹ ਗੁਣ ਲਾਭਦਾਇਕ ਗੁਣ ਹਨ, ਉਸੇ ਪੜ੍ਹੇ ਹੋਏ ਨੂੰ ਗੁਰੂ ਜੀ ਇਉਂ ਦੱਸਦੇ ਹਨ, ਪੜ੍ਹਿਆ ਮੂਰਖ ਆਖੀਐ ਜਿਤ ਲਬ ਲੋਭ ਅਹੰਕਾਰਾ।
ਸੋ ਜੀਵ ਨੂੰ ਚਾਹੀਏ ਕਿ ਅਸ੍ਰਿਸ਼ਟਤਾ ਨੂੰ ਛੱਡ ਕੇ ਸ੍ਰਿਸ਼ਟ ਬੁੱਧੀ ਪ੍ਰਾਪਤ ਕਰੇ, ਸਗੋਂ ਮਹਾਰਾਜ ਜੀ ਦੇ ਇਸ ਹੁਕਮ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰੇ। ਸਾ ਮਤ ਨਿਰਮਲ ਕਹੀਅਤ ਧੀਰ, ਰਾਮ ਰਸਾਇਣ ਪੀਵਤ ਬੀਰ। ਮਨ ਸਮਝਾਵਨ ਕਾਰਨੇ ਕਛੁਆ ਪੜੀਐ ਗਿਆਨ। ਫਿਰ ਗੁਰੂ ਜੀ ਉੱਪਰਲੀ ਤੁਕ ਅਨੁਸਾਰ ਗਿਆਨ ਦੀ ਪ੍ਰਾਪਤੀ ਕਰਨ ਲਈ ਬੁੱਧੀ ਨੂੰ ਸਤਿਗੁਰੂ ਜੀ ਦੇ ਚਰਨਾਂ ਨਾਲ ਜੋੜਨ ਲਈ ਇਉਂ ਹੁਕਮ ਦਿੰਦੇ ਹਨ। ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ ਵਿਦੇਸ ਨਾ ਬੂਝ। ਐਸੇ ਮੇਰਾ ਮਨ ਵਿਖਿਆ, ਮੋਹਿਆ ਕਛ ਆਰਾ ਪਾਰ ਨਾ ਸੂਝ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਰਹਾਉ। ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਕਰਹੁ ਕਿਰਪਾ ਭਰਮ ਚੂਕਈ, ਮੈਂ ਸੁਮਤ ਦੇਹੋ ਸਮਝਾਏ। ਸੋ ਇਸ ਪ੍ਰਕਾਰ ਬੇਨਤੀ ਕਰਦਿਆਂ ਹੋਇਆਂ ਸੁਭ ਬੁੱਧੀ ਦੁਆਰਾ ਵਿਚਾਰ ਕਰਨੀ ਹੀ ਠੀਕ ਹੈ। ਮਹਾਰਾਜ ਜੀ ਦੱਸਦੇ ਹਨ, ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਸ੍ਰੇਸ਼ਟ ਬੁੱਧੀ ਪਾ ਕੇ ਸਦਾ ਪਰਉਪਕਾਰ ਕਰੇ ਤੇ ਮੂੰਹੋਂ ਇਹੋ ਹੀ ਤੁਕ ਪੜ੍ਹਦਾ ਹੋਇਆ ਬੇਨਤੀ ਕਰੇ, ਸਾ ਬੁੱਧ ਦੀਜੈ ਜਿਤ ਵਿਸਰਹਿ ਨਾਹੀ, ਸਾ ਮਤ ਦੀਜੈ ਜਿਤ ਤੁਧ ਧਿਆਈ। ਬਸ ਇਹਨਾਂ ਗੁਣਾਂ ਨੂੰ ਧਾਰਨ ਕਰਨ ਵਾਲੀ ਮਤ ਸ੍ਰੇਸ਼ਟ ਕਹਾਉਂਦੀ ਹੈ ਤੇ ਸ੍ਰੇਸ਼ਟਪਣਾ ਪ੍ਰਾਪਤ ਕਰਦੀ ਹੋਈ ਜੀਵ ਦੀ ਬਿਰਤੀ ਨੂੰ ਵਾਹਿਗੁਰੂ ਦੇ ਚਰਨਾਂ ਵਿੱਚ ਜੋੜ ਕੇ ਅਭੇਦ ਕਰ ਦਿੰਦੀ ਹੈ, ਤਾਂ ਕਿ ਜੀਵ ਨੂੰ ਚਾਹੀਏ ਕਿ ਖੋਟੀ ਚਤੁਰਾਈ ਚਤੁਰਾਈ ਨਾ ਚਤੁਰਭੁਜ ਪਾਈਐ। ਤੂੰ ਤਿਆਗ ਕੇ ਸ੍ਰਿਸ਼ਟ ਚਤੁਰਾਈ ਸ੍ਰਿਸ਼ਟ ਬੁੱਧੀ ਨੂੰ ਹਿਰਦੇ ਵਿੱਚ ਸੰਗ੍ਰਹਿ ਕਰੇ। ਇਹ ਸ੍ਰਿਸ਼ਟ ਬੁੱਧੀ ਹੀ ਵਿਵੇਕ ਨੂੰ ਦਿਲ ਵਿੱਚ ਪੈਦਾ ਕਰਦੀ ਹੈ ਤੇ ਦੋ ਤੋਂ ਇੱਕ ਰੂਪ ਕਰ ਦਿੰਦੀ ਹੈ। ਸਾਧ ਸੰਗਤ, ਇਹ ਬੁੱਧੀ ਦੀ ਵਿਚਾਰ ਜੋ ਆਪਾਂ ਸਮਝੀ ਹੈ, ਸੁਣੀ ਹੈ, ਅਸਲ ਬੁੱਧੀ ਦੀ ਪਕੜ ਆਪਾਂ ਨੂੰ ਸਤਸੰਗੀ ਪੁਰਸ਼ਾਂ ਤੋਂ ਪ੍ਰਾਪਤ ਹੁੰਦੀ ਹੈ ਸਾਧ ਸੰਗਤ, ਜੋ ਕਿ ਆਪਾਂ ਨੂੰ ਭਲੇ ਪੁਰਸ਼ਾਂ ਦੀ ਸੰਗਤ ਹਮੇਸ਼ਾ ਕਰਨੀ ਚਾਹੀਦੀ ਹੈ, ਤਦ ਹੀ ਆਪਣੀ ਬੁੱਧੀ ਸ੍ਰਿਸ਼ਟ ਦੀ ਪਕੜ ਕਰ ਸਕਦੀ ਹੈ। ਆਓ ਸਾਧ ਸੰਗਤ, ਬੁੱਧੀ ਤੇ ਧਿਆਨ ਦੇ ਕੇ ਸਮਝਣਾ ਕਰਿਆ ਕਰੀਏ। ਇਤਨੇ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।